ਸਵਾਗਤ ਕਰਦਾ ਤੁਹਾਡਾ ਸਾਡੀ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਮਿੱਤਰੋ ਤੁਸੀਂ ਆਹ ਸੋਫੇ ਦੇਖੋ, ਕਿੰਨੇ ਘੈਂਟ ਘੈਂਟ ਤੇ ਪ੍ਰੀਮੀਅਮ ਸੋਫੇ ਪਏ ਨੇ, ਕਿਉਂਕਿ ਆਪਾਂ ਖੜੇ ਹਾਂ ਫੈਕਟਰੀ ਯੂਨਿਟ ਦੇ ਵਿੱਚ ਜਿੱਥੇ ਕਿ ਘੈਂਟ ਘੈਂਟ ਸੋਫੇ ਨੇ। ਤੇ ਅਸੀਂ ਤੁਹਾਨੂੰ ਇੱਕ ਹੋਰ ਵੀ ਸੋਫਾ ਦਿਖਾਉਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਤੁਸੀਂ ਆਹ ਫੋਟੋ ਦੇਖੋ, ਇਹ ਫੋਟੋ ਸਾਨੂੰ ਕਿਸੇ ਕਸਟਮਰ ਵੱਲੋਂ ਆਈ ਸੀ ਕਿ ਸਾਨੂੰ ਹੂਬਹੂ ਇਹੋ ਜਿਹਾ ਹੀ ਸੋਫਾ ਚਾਹੀਦਾ। ਉਹਨਾਂ ਨੇ ਕਲਰ ਦੇ ਵਿੱਚ ਥੋੜਾ ਜਿਹਾ ਕਸਟਮਾਈਜੇਸ਼ਨ ਕਰਵਾਈ ਸੀ। ਤੁਹਾਨੂੰ ਦਿਖਾਉਣੇ ਆ ਸੋਫਾ। ਪਹਿਲਾਂ ਤਾਂ ਆਹ ਸੋਫੇ ਦੇ ਉੱਤੇ ਤੁਸੀਂ ਨਜ਼ਰ ਮਾਰੋ, ਕਿੰਨਾ ਘੈਂਟ ਸੋਫਾ। ਹਾਂਜੀ ਬਾਈ ਜੀ,
ਹੋਰ ਵੀਰੇ ਕਿਵੇਂ ਹੋ?
ਠੀਕ ਆ। ਸਭ ਤੋਂ ਪਹਿਲਾਂ ਤਾਂ ਸਾਨੂੰ ਵੀਰੇ ਇਹਦੀ ਦੱਸੋ ਵੀ ਸੋਫੇ ਨੂੰ ਕਹਿੰਦੇ ਕੀ ਨੇ?
ਇਹ ਵੀਰੇ ਚੈਸਟਰਫੀਲਡ ਸੋਫਾ ਹੈ ਸਾਰਾ ਜਿਹਦੇ ਵਿੱਚ ਆਪਣੀ ਐ ਲਾ ਲਓ ਚੇਅਰ ਤੋਂ ਲੈ ਕੇ ਟੇਬਲ ਤੱਕ ਸਾਰੀ ਕੁਇਲਟਿੰਗ ਕੀਤੀ ਹੁੰਦੀ ਹੈ ਸੋਫੇ ਤੇ।
ਜੀ, ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਤੇ ਜੇ ਆਪਾਂ ਗੱਲ ਕਰੀਏ ਕਿੰਨੇ ਕੁ ਜਾਣੇ ਬਹਿ ਜਾਂਦੇ ਨੇ ਬਾਈ?
ਇਹ ਤੇ ਵੀਰੇ 11 ਸੀਟਰ ਸੋਫਾ ਕਹਿੰਦੇ ਨੇ ਇਹਨੂੰ।
ਠੀਕ ਹੈ, ਠੀਕ ਹੈ, 11 ਸੀਟਰ।
ਇਹ ਤੇ 11 ਜਾਣੇ ਬਹਿ ਜਾਂਦੇ ਨੇ, ਜਿਹਦੇ ਵਿੱਚ ਇੱਕ 3 ਸੀਟਰ ਹੁੰਦੀ ਹੈ, ਇੱਕ ਕਾਰਨਰ ਹੁੰਦਾ, ਇੱਕ ਨਾਲ ਹੋਰ 3 ਸੀਟਰ ਹੁੰਦੀ ਹੈ, ਨਾਲ ਦੋ ਚੇਅਰਾਂ ਹੁੰਦੀਆਂ ਨੇ ਹੈਵੀ ਦੇ ਵਿੱਚ, ਨਾਲ ਇੱਕ ਪਲੱਸ 2 ਸੀਟਰ ਹੁੰਦੀ ਹੈ ਤੇ ਇੱਕ ਟੇਬਲ ਹੁੰਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ ਬਈ ਇਹਦੀ ਬਣਾਵਟ, ਪਹਿਲਾਂ ਤਾਂ ਇਹ ਬਹੁਤ ਘੈਂਟ ਡਿਜ਼ਾਈਨ ਦੇ ਵਿੱਚ ਬਣਾਇਆ ਹੋਇਆ ਹੈਗਾ ਤੇ ਇਹਨੂੰ ਤਾਂ ਬਣਾਉਣ ਦੇ ਵਿੱਚ ਸਮਾਂ ਵੀ ਬਹੁਤ ਜ਼ਿਆਦਾ ਲੱਗ ਜਾਂਦਾ ਹੋਊ।
ਹਾਂਜੀ ਹਾਂਜੀ। ਨਹੀਂ, ਮਿਨੀਮਮ ਟਾਈਮ ਦੇ ਵਿੱਚ ਆਪਾਂ ਇਹ ਡਿਲੀਵਰ ਕਰਦੇ ਹਾਂ, ਲਗਭਗ ਐਂ ਲਾ ਕੇ ਚੱਲੋ 4 ਤੋਂ 5 ਦਿਨਾਂ ਦੇ ਵਿੱਚ ਇਹ ਸੋਫਾ ਤਿਆਰ ਹੋ ਜਾਂਦਾ ਜੀ।
ਠੀਕ ਹੈ ਬਈ। ਤੇ ਇੱਕ ਬਈ ਪੁੱਲਾ ਬਹੁਤ ਲੱਗ ਰਿਹਾ ਹੈ ਜੀ, ਕੀ ਫੋਮ ਪਾਈ ਹੋਈ ਹੈ ਇਹ 'ਚ?
ਹਾਂਜੀ, ਸਾਰੀ 40 ਡੈਂਸਿਟੀ ਦੀ HR ਦੀ ਫੋਮ ਪਾਈ ਹੋਈ ਹੈ ਜੀ ਇਹ 'ਚ।
ਅੱਛਾ ਅੱਛਾ ਬਈ। ਤੇ ਕੱਪੜਾ ਕਿਹੜਾ ਯੂਜ਼ ਕਰਿਆ ਹੋਇਆ ਬਈ ਇਹਦੇ ਵਿੱਚ ਤੁਸੀਂ?
ਕੱਪੜਾ ਇਹਦੇ ਉੱਤੇ ਸਾਰਾ ਵੀਰੇ ਬੈਕਿੰਗ ਵਾਲਾ ਮੋਸ਼ਾ ਯੂਜ਼ ਕੀਤਾ ਹੋਇਆ ਹੈਗਾ। ਆਹ ਆਪਣੇ ਸਾਰੇ ਕੱਪੜਿਆਂ ਦੇ ਰੰਗ ਆ ਗਏ ਜੀ।
ਅੱਛਾ ਅੱਛਾ, ਠੀਕ ਆ,
ਜਿੱਦਾਂ ਦੇ ਕਸਟਮਰ ਨੇ ਕਸਟਮਾਈਜ਼ ਕਰਵਾਉਣਾ ਹੋਊਗਾ ਕਲਰ ਦੇ ਵਿੱਚ, ਉਦਾਂ ਦਾ ਆਪਾਂ ਕਸਟਮਾਈਜ਼ ਕਰ ਦਾਂਗੇ।
ਠੀਕ ਆ।
ਸਾਰੇ ਆਪਣੇ ਆ ਕਲਰ ਆ ਗਏ ਜੀ।
ਕਲਰ ਵੀ ਤੁਸੀਂ ਦੇਖ ਸਕਦੇ ਹੋ ਮਿੱਤਰੋ ਵੀ ਕਿੰਨੇ ਆਪਾਂ ਨੂੰ ਕਲਰ ਇਹਦੇ ਵਿੱਚ ਮਿਲ ਜਾਣਗੇ, ਵੀ ਜਿਹੜੇ ਕਸਟਮਰ ਨੂੰ ਪਸੰਦ ਆਇਆ ਵੀ ਤੁਸੀਂ ਉਹੀ ਕਲਰ ਦੇ ਵਿੱਚ ਕਰ ਦੋਗੇ।
ਹਾਂਜੀ, ਜ਼ਰੂਰੀ ਨਹੀਂ ਹੈਗਾ ਕਿ ਮੰਨ ਲਓ ਸਾਰਾ ਸੋਫਾ ਆਪਾਂ ਇੱਕ ਕਲਰ ਦੇ ਵਿੱਚ ਹੀ ਬਣਾਉਣਾ, ਤੁਸੀਂ ਕੰਬੀਨੇਸ਼ਨ ਵੀ ਬਣਾ ਸਕਦੇ ਹੋ ਜਿੱਦਾਂ ਦਾ ਤੁਸੀਂ ਕੰਬੀਨੇਸ਼ਨ ਚਾਹੁੰਦੇ ਹੋ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਈ ਆਪਾਂ ਜਿਵੇਂ ਕਾਫੀ ਵੱਡਾ ਸੋਫਾ ਲੱਗ ਰਿਹਾ ਵੀ ਜੇ ਕਿਸੇ ਕੋਲ ਸਪੇਸ ਜਾਂ ਛੋਟਾ ਬਣਾਉਣਾ ਹੋਵੇ, ਸਪੇਸ ਘੱਟ ਹੋਵੇ ਕਮਰੇ ਦੇ ਵਿੱਚ, ਉਹ ਕਸਟਮਾਈਜ਼ ਕਰ ਦੋਗੇ ਛੋਟਾ ਵੀ?
ਹਾਂਜੀ, ਉਹ ਕਸਟਮਾਈਜ਼ ਵੀ ਹੋ ਜਾਊਗਾ ਜੀ, ਉਹਦਾ ਕਸਟਮਰ ਦੇ ਸਾਈਜ਼ ਅਕੋਰਡਿੰਗ, ਉਸ ਹਿਸਾਬ ਨਾਲ ਰਿਕੁਆਇਰਮੈਂਟ ਅਕੋਰਡਿੰਗ ਤਿਆਰ ਹੋ ਜਾਏਗਾ ਸਾਰਾ।
ਠੀਕ ਹੈ, ਠੀਕ ਹੈ। ਜਿਵੇਂ ਬਈ ਆਪਣੇ ਨੂੰ ਕੁਰਸੀਆਂ ਦੇਖਣ ਨੂੰ ਤਾਂ ਆਹ ਬਹੁਤ ਸੋਹਣੀ ਲੱਗ ਰਹੀ ਹੈ ਜਿਹੜੇ ਛੋਟੇ ਸੋਫੇ ਦਿੱਤੇ ਹੋਏ ਆਪਾਂ ਨੂੰ, ਵੀ ਜੇ ਕਿਸੇ ਨੇ ਐ ਕਹਿਣਾ ਹੋਵੇ ਵੀ ਆਪਾਂ ਨੂੰ ਇਕੱਲਾ ਆਹੀ ਚੀਜ਼ ਚਾਹੀਦੀ ਹੈ, ਵੀ ਇਹ ਵੀ ਤੁਸੀਂ ਉਹ ਕਰ ਦੋਗੇ?
ਹਾਂਜੀ, ਉਹ ਤਾਂ ਐਡਜਸਟਮੈਂਟ ਹੋ ਜਾਏਗੀ ਉਸ ਹਿਸਾਬ ਨਾਲ।
ਅੱਛਾ ਅੱਛਾ। ਤੇ ਬਈ ਯਾਰ ਇੱਕ ਤਾਂ ਆਹ ਚੀਜ਼ ਸੁੰਨੀ ਜੀ ਲੱਗ ਰਹੀ ਹੈ, ਕਾਹਦੇ ਵਾਸਤੇ?
ਇਹਦੇ ਉੱਤੇ ਵੀਰੇ ਸ਼ੀਸ਼ਾ ਹੋਊਗਾ, 8 mm ਮੋਟਾ ਸ਼ੀਸ਼ਾ ਹੋਊਗਾ ਜੀ ਇਹਦੇ ਉੱਤੇ।
ਅੱਛਾ, ਸ਼ੀਸ਼ਾ ਹੋਊਗਾ ਇਹਦੇ ਉੱਪਰ।
ਹਾਂਜੀ।
ਅੱਛਾ। ਤੇ ਬਈ ਇੱਕ ਆਹ ਗੋਲਡਨ ਪੱਤੀਆਂ ਜਿਹੜੀਆਂ ਥੱਲੇ ਤੁਸੀਂ ਲਾਈਆਂ ਹੋਈਆਂ ਨੇ ਸਪੋਰਟੇਬਲ ਵਾਸਤੇ, ਇਹ ਲੱਗਦਾ ਸੋਹਣੀਆਂ ਨਹੀਂ ਪਰ ਸੋਹਣੀਆਂ ਕਮਜ਼ੋਰ ਜਿਹੀਆਂ ਲੱਗਦੀਆਂ ਹੁੰਦੀਆਂ ਚੀਜ਼ਾਂ।
ਹਾਂਜੀ। ਨਹੀਂ, ਇਹ ਸਾਰੀਆਂ ਵਧੀਆ ਨੇ ਜੀ, ਸਟੀਲ ਦੀਆਂ ਨੇ ਇਹ।
ਅੱਛਾ, ਪੂਰੀ ਗਰੰਟੀ ਇਹਨਾਂ ਦੀ ਵੀ?
ਹਾਂਜੀ, ਇਹਦੇ ਵਿੱਚ ਵੀ ਤੁਹਾਨੂੰ ਬਹੁਤ ਡਿਜ਼ਾਈਨ ਮਿਲ ਜਾਣਗੇ, ਪੈਰਾਂ ਦੇ ਵਿੱਚ ਵੀ।
ਅੱਛਾ, ਪੈਰਾਂ ਦੇ ਵਿੱਚ ਵੀ ਡਿਜ਼ਾਈਨ ਮਿਲ ਜਾਣਗੇ।
ਹਾਂ, ਜਿਹੋ ਜਿਹਾ ਪੈਰ ਦਾ ਡਿਜ਼ਾਈਨ ਕਹੋਗੇ ਉਦਾਂ ਦਾ ਪੈਰ ਦਾ ਡਿਜ਼ਾਈਨ ਤੁਹਾਨੂੰ ਮਿਲ ਜਾਏਗਾ।
ਅੱਛਾ, ਛੇਤੀ ਤਾਂ ਨਹੀਂ ਹੁੰਦਾ ਜਿਵੇਂ ਆਪਾਂ ਚੱਕ ਧਰ ਦੇ ਵਿੱਚ ਕੋਈ ਵਿੰਗੀ ਵੁੰਗੀ ਤਾਂ ਨਹੀਂ ਹੁੰਦੀ ਪੱਤੀ?
ਨਹੀਂ, ਇਹ ਵਿੰਗੀ ਨਹੀਂ ਹੁੰਦੀ, ਇਹ ਸਾਰਾ ਸਟੀਲ ਦਾ ਪੈਰ ਹੁੰਦਾ ਜੀ।
ਅੱਛਾ। ਤੇ ਬਈ ਆਪਣਾ ਇੱਕ ਨਾ ਹਰੇਕ ਵੀਡੀਓ ਦੇ ਵਿੱਚ ਪ੍ਰਾਈਜ਼ ਰਹਿ ਜਾਂਦਾ ਤੇ ਕਸਟਮਰ ਨੂੰ ਐ ਹੋ ਜਾਂਦਾ ਵੀ ਪ੍ਰਾਈਜ਼ ਕਿਉਂ ਨਹੀਂ ਦੱਸਦੇ, ਤੇ ਸਾਨੂੰ ਕਮੈਂਟ ਵੀ ਬਹੁਤ ਸਾਰੇ ਆਉਂਦੇ ਨੇ।
ਹਾਂਜੀ। ਹਾਂਜੀ।
ਤੇ ਪਹਿਲਾਂ ਤਾਂ ਸੋਫੇ ਦਾ ਤੁਸੀਂ ਪ੍ਰਾਈਜ਼ ਦੱਸ ਦਿਓ।
ਇਹ ਸਾਰਾ ਸੋਫਾ ਜੀ 75,000 ਦਾ ਹੈਗਾ ਜੀ, ਇਹ ਸਾਰਾ ਸੋਫਾ ਆਪਣਾ।
75,000 ਦਾ ਮਿੱਤਰੋ, 75,000 ਮੈਨੂੰ ਰੇਟ ਤਾਂ ਘੱਟ ਲੱਗ ਰਿਹਾ, ਵੀ ਮਾੜੀ ਚੀਜ਼ ਤਾਂ ਨਹੀਂ ਕੋਈ ਬਾਈ?
ਨਹੀਂ, ਸਾਰੀ ਵਧੀਆ ਕੁਆਲਿਟੀ ਹੈਗੀ। ਬਾਕੀ ਆਪਾਂ ਤੁਹਾਨੂੰ ਫੋਮ ਵਗੈਰਾ ਅੱਗੇ ਵੀ ਬਹੁਤ ਵਾਰ ਦਿਖਾਈ, ਮਤਲਬ ਵਧੀਆ ਮਟੀਰੀਅਲ ਹੋਊ ਸਾਰਾ ਹੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਮਿੱਤਰੋ ਜੇਕਰ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਤੇ ਚੱਲ ਰਹੇ ਨੰਬਰ 98042 42042 ਤੇ ਆਰਡਰ ਕਰ ਸਕਦੇ ਹੋ। ਜੇਕਰ ਤੁਸੀਂ ਸਾਡੇ ਸ਼ੋਰੂਮ ਨੂੰ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ BARNALA WOODS showroom ਤੇ ਵਿਜ਼ਿਟ ਵੀ ਕਰ ਸਕਦੇ ਹੋ। ਤੇ ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ ਤਾਂ ਕਿ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਛੇਤੀ ਪਹੁੰਚ ਸਕੇ। ਧੰਨਵਾਦ।